ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਅੱਜ ਸਵੇਰ ਤੋਂ ਹੀ ਜਿਹੜਾ ਮੀਂਹ ਪੈ ਰਿਹਾ ਖਨੌਰੀ ਬਾਰਡਰ ਤੇ, ਉਹ ਸਾਹਮਣੇ ਜੋ ਤੁਹਾਨੂੰ ਦਿਖ ਰਿਹਾ ਉੱਥੇ ਸਰਕਾਰ ਵੱਲੋਂ ਰੋਕ ਲਾਈ ਹੋਈ ਹੈ, ਪੁਲਿਸ ਖੜੀ ਹੈ। ਖਨੌਰੀ ਬਾਰਡਰ ਦਾ ਸਟੇਜ ਦੇ ਮੂਹਰਲਾ ਦ੍ਰਿਸ਼ ਆ। ਸਵੇਰ ਤੋਂ ਬਹੁਤ ਮੀਂਹ ਪੈ ਰਿਹਾ ਇੱਥੇ, ਹੁਣ ਥੋੜ੍ਹਾ ਜਿਹਾ ਘਟਿਆ ਤੇ ਚਲੋ ਸੋਚਿਆ ਵੀ ਥੋੜ੍ਹਾ ਜਿਹਾ ਤੁਹਾਨੂੰ ਦਰਸ਼ਨ ਕਰਵਾ ਦਈਏ। ਮੋਰਚਾ ਬਿਲਕੁਲ ਚੜ੍ਹਦੀ ਕਲਾ 'ਚ ਹੈ, ਇਕੱਠ ਬਹੁਤ ਆ, ਟਰੈਕਟਰ ਟਰਾਲੀਆਂ ਬਿਲਕੁਲ ਉਸੇ ਤਰ੍ਹਾਂ ਮੌਜੂਦ ਆ ਇੱਥੇ। ਹੁਣੇ ਆ ਜਾ ਕੇ ਆਪਣੇ ਪ੍ਰਧਾਨ ਜੀ ਸਰਜੀਤ ਸਿੰਘ ਵੀ ਬੈਠੇ ਆ ਇੱਧਰ ਸਾਰੇ। ਇੱਧਰ ਅੱਜ ਮੀਂਹ ਪੈਂਦਾ ਕਰਕੇ
ਹਾਂ ਹਾਂ, ਇਹ ਖਾਣਾ ਹੀ ਹੈ ਗੱਲ। ਇਹ ਡੱਬੇ
ਇਹ ਲੂਣ ਵਾਲੇ ਕਿ ਦੂਜੇ
ਮਿੱਠੇ ਹੈ। ਸਰੀਰ ਨੂੰ ਫੜਾ ਦੀ, ਕਾਕੇ ਨੂੰ ਫੜਾ ਦੀ।
ਆਪਣੇ ਔਲਖ ਸਾਹਿਬ, ਚਾਚਾ ਮਾਸ਼ਾ ਜੀ,
ਕਾਕੇ ਲਈ ਤੇ ਫਿਰ ਉੱਤੇ। ਹਾਂਜੀ ਬਾਈ,
ਆ ਟਾਲੀ ਬੈਠਾ।
ਕੀ ਹਾਲ ਆ ਪ੍ਰਧਾਨ ਜੀ?
ਪਕੌੜੇ ਮਾਛੇਰੇ ਕੱਢਣ ਡਏ, ਪਕੌੜੇ ਮਾਛੇਰੇ ਕੱਢਣ ਡਏ ਆ, ਬਜ਼ੁਰਗ ਵੀ ਲੱਗੇ ਆ, ਬਹੁਤ ਵਧੀਆ, ਧੰਨਵਾਦ ਇਹਨਾਂ ਦਾ। ਮੀਂਹ ਪਈ ਜਾਂਦਾ ਨਿੱਕਾ ਨਿੱਕਾ।
ਅੱਛਾ,
ਕੋਈ ਨਹੀਂ, ਠੰਡ ਮਸਾਂ ਹੋਈ ਹੈ।
ਇਹ ਸਾਡੇ ਫਰੀਦਕੋਟ ਜ਼ਿਲ੍ਹਾ ਤੋਂ ਦੇਵ ਸਿੰਘ ਔਲਖ ਜੀ, ਜੋ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਗੇ। ਦਿੱਲੀ ਅੰਦੋਲਨ ਦੇ ਵਿੱਚ ਤੇਰਾਂ ਮਹੀਨੇ ਇੱਕ ਵੀ ਦਿਨ ਇਹ ਆਪਦੇ ਮਤਲਬ ਘਰ ਨਹੀਂ ਆਏ ਸੀਗੇ। ਤੇ ਕਿਵੇਂ ਔਲਖ ਸਾਹਿਬ, ਲਾ ਦੀ ਡਿਊਟੀ ਫਿਰ?
ਹਾਂਜੀ ਹਾਂਜੀ, ਚੜ੍ਹਦੀ ਕਲਾ ਜੀ।
ਠੀਕ ਹੈ।
ਆਪਣੀ ਡਿਊਟੀ ਪੱਕੀ ਹੈ। ਮੇਰਾ ਭਰਾ ਬਿਮਾਰ ਸੀ, ਉਹਦੇ ਕਰਕੇ ਮੈਨੂੰ ਜਾਣਾ ਪੈ ਗਿਆ ਹਫ਼ਤਾ ਯਾਰ। ਨਹੀਂ ਆਪਾਂ ਤਾਂ ਇੱਥੇ ਛੇ ਮਹੀਨੇ ਦੇ।
ਅੱਛਾ, ਅੱਜ ਫਿਰ ਤੁਸੀਂ ਕਿਹਾ ਵੀ ਪਿੰਡ ਪਿੰਡ ਵੀ ਕੱਢੀ ਜਾਂਦੇ ਗੁਲਗੁਲੇ ਤੇ ਆਪਾਂ ਵੀ ਕੱਢੀਏ ਹੈ।
ਹਾਂਜੀ, ਅੱਜ ਮੀਂਹ ਪੈ ਗਿਆ, ਹੁਣ ਸਾਰਿਆਂ ਨੇ ਗੁਲਗੁਲੇ ਕਰਨੇ। ਮੈਂ ਕਿਹਾ ਲਿਆਓ, ਆਟਾ ਗੁੰਨ ਲਿਆ, ਗੰਢੇ ਚੀਰੇ ਪਏ, ਨੂਣ ਵਾਲੇ ਬਣਾ ਲਏ, ਬੇਸਣ ਵਾਲੇ, ਪਰ ਮਿੱਠੇ ਬਣਾ ਲਏ ਜੀ।
ਠੀਕ, ਚਲੋ
ਜਿਵੇਂ ਸੰਗਤਾਂ ਦਾ ਹੁਕਮ ਹੋਊਗਾ ਜੀ।
ਚੜ੍ਹਦੀ ਕਲਾ ਚ ਬਾਬੇ ਨਾਨਕ ਦਾ ਲੰਗਰ ਚੱਲੀ ਜਾਂਦਾ ਮਤਲਬ ਲਗਾਤਾਰ।
ਇਹ ਤੇ ਹਿੰਮਤ ਚਾਹੀਦੀ ਹੈ, ਸਾਰਾ ਕੁਝ ਹਾਜ਼ਰ ਹੈ ਜੀ।
ਚਲੋ
ਤੇ ਆਪ ਦੀ ਬਣਾਉਣ ਦੀ ਹਿੰਮਤ ਚਾਹੀਦੀ ਹੈ ਬੰਦੇ ਨੂੰ।
ਚਲੋ ਚਲੋ, ਠੀਕ ਹੈ ਜੀ।
ਧੰਨਵਾਦ ਭਾਨਾ ਸਿੰਘ ਤੇ ਲੈ ਕਰ ਕੋਈ ਵੇਖਣਗੇ ਚਾਰ ਬੰਦੇ ਆ ਜੀ।
ਇੰਨੀਆਂ ਕੁ ਬੇਨਤੀਆਂ ਦਾ ਤੋਂ ਛੁੱਟੀ ਲੈਂਦੇ ਆ, ਕਿਉਂਕਿ ਬਾਹਰ ਬਾਰਿਸ਼ ਹੋਈ ਜਾਂਦੀ ਆ, ਫੋਨ ਤੇ ਪਾਣੀ ਪੈਂਦਾ ਨਹੀਂ ਤਾਂ ਤੁਹਾਨੂੰ ਕੋਈ ਲੈ ਕੇ ਨਾ ਛਤਰੀ ਇੱਥੋਂ, ਫਿਰ ਤੁਹਾਨੂੰ ਕਾਫਲਾ ਸਾਰਾ ਦਿਖਾਵਾਂਗੇ ਮੋਟਰਸਾਈਕਲ ਤੇ।
ਬਾਹਰ ਬਾਹਰ ਮੋਟਰਸਾਈਕਲ ਤੇ ਵਾਣਾ ਹੱਥੀਆਂ ਬਣਾ
ਅੰਦੋਲਨ ਪੂਰੀ ਚੜ੍ਹਦੀ ਕਲਾ 'ਚ, ਐਡੀ ਗੱਲ ਨਹੀਂ ਗੀ, ਐਵੇਂ ਅਫਵਾਹਾਂ ਤੋਂ ਬਚੋ। ਹੁਣ ਕੰਮ ਧੰਦੇ ਨਿਬੜ ਗਏ ਆ, ਰੇਹਾਂ ਸਪਰੇਆਂ ਪੈ ਗਈਆਂ ਤੇ ਮੋਰਚੇ 'ਚ ਹਾਜ਼ਰੀ ਲਵਾਓ।
ਜੰਗਲ ਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹਨੂੰ ਦੱਸਣੀ ਉਹ ਚਟਨੀ ਲੈ।